ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬੀਜੇਪੀ ਦੇ ਘਰਾਂ ਦੇ ਅੱਗੇ ਰੋਸ ਧਰਨੇ ਦੇਣੇ ਨੇ, ਪਰ ਇਹ ਚਾਰ ਕਿਸਾਨ ਜਿਹਦੇ ਵਿੱਚ ਸੁਰਜੀਤ ਫੂਲ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਅਤੇ ਲੌਂਗੋਵਾਲ ਸਾਹਿਬ ਜਾਂ ਇਹਨਾਂ ਨਾਲ ਹੋਰ ਵੀ ਦੋ ਤਿੰਨ ਜਥੇਬੰਦੀਆਂ ਜਿਹੜੀਆਂ ਛੋਟੀਆਂ ਨੇ ਉਹ ਕੰਮ ਕਰਦੀਆਂ ਨੇ, ਇਹਨਾਂ ਦਾ ਨਿੱਜੀ ਫੈਸਲਾ ਜਿਹੜਾ ਦਿੱਲੀ ਕੂਚ ਦੀ ਗੱਲ ਕਰਕੇ ਗਏ ਨੇ। ਇਹਨਾਂ ਨੇ ਐਸਕੇਐਮ ਨਾਲ ਕੋਈ ਵੀ ਜਿਹੜਾ ਰਾਬਤਾ ਨਹੀਂ ਕਾਇਮ ਕੀਤਾ। ਹਾਲਾਂਕਿ ਐਸਕੇਐਮ ਨੇ ਰਾਬਤਾ ਕਰਿਆ ਇਹਨਾਂ ਨਾਲ, ਦੋ ਕਮੇਟੀਆਂ ਬਣਾਈਆਂ ਗਈਆਂ, ਇੱਕ ਪੰਧੇਰ ਸਾਹਿਬ ਨਾਲ ਗੱਲ ਕਰਨ ਵਾਸਤੇ, ਇੱਕ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ। ਉੱਥੇ ਗੱਲ ਨਹੀਂ ਬਣੀ, ਡੱਲੇਵਾਲ ਸਾਹਿਬ ਨੇ ਜਵਾਬ ਦਿੱਤਾ ਵੀ ਮੈਂ ਐਸਕੇਐਮ 'ਚ ਕੰਮ ਨਹੀਂ ਕਰਨਾ, ਮੈਂ ਆਪਣਾ ਵੱਖਰਾ ਕੰਮ ਕਰੂੰਗਾ। ਇਹਨਾਂ ਨੇ ਵੱਖਰਾ ਪ੍ਰੋਗਰਾਮ ਦਿੱਤਾ। ਮੈਂ ਜੇ ਸੁਣੀ ਆ ਰੁੱਦੂ ਸਿੰਘ ਮਾਨਸਾ ਨੇ ਕਹੀ ਆ ਗੱਲ ਇਹ ਵੀ ਬਿਨਾਂ ਬੁਲਾਏ ਵਿਆਹ 'ਚ ਨਹੀਂ ਜਾਂਦਾ। ਵਿਆਹ ਦੀ ਨਾ ਗੱਲ ਕਰੀਏ, ਪਰ ਇੱਕ ਰਣਨੀਤੀ ਤਾਂ ਤਿਆਰ ਕਰੀ ਜਾਂਦੀ ਆ ਨਾ ਕੋਈ। ਜਦੋਂ ਆਪਾਂ ਲੜਾਈ ਲੜਦੇ ਹਾਂ ਸਰਕਾਰ ਨਾਲ, ਕੋਈ ਅੰਦੋਲਨ ਤਿਆਰ ਕਰਦੇ ਹਾਂ, ਉਹਦੀ ਕੋਈ ਰੂਪਰੇਖਾ ਤਾਂ ਤਿਆਰ ਕਰਦੇ ਹਾਂ ਨਾ। ਰੂਪਰੇਖਾ ਤਾਂ ਤਿਆਰ ਹੀ ਨਹੀਂ ਕਰੀ ਗਈ, ਕੋਈ ਰਣਨੀਤੀ ਤਾਂ ਬਣਾਈ ਓ ਨਹੀਂ ਗਈ। ਰਣਨੀਤੀ ਤਾਂ ਬਣਾਉਣੀ ਪਊਗੀ ਨਾ। ਐਸਕੇਐਮ ਨਾਨ ਪੋਲੀਟੀਕਲ ਆ, ਉਹਦੀ ਜਿਹੜੀ ਘਾਲ ਆ, ਉਹ ਸੋਚਣਗੇ ਵੀ ਅੱਗੇ ਵਧਣਾ ਜਾਂ ਨਹੀਂ ਵਧਣਾ, ਇੱਥੇ ਬੈਠਣਾ। ਪਰ ਜਿਹੜੀ ਕੇਂਦਰ ਦੀ ਮੋਦੀ
ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਉਹਨਾਂ ਦੇ ਸਮਰਥਨ 'ਚ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਦੇਸ਼ ਦਾ ਕਿਸਾਨ, ਦੇਸ਼ ਦਾ ਕਿਸਾਨ ਅੰਨਦਾਤਾ, ਕਿਸਾਨ ਕਹਾਉਣ ਵਾਲਾ ਅੱਜ ਸੜਕਾਂ ਤੇ ਉਤਰਿਆ ਹੋਇਆ ਤੇ ਸ਼ੰਭੂ ਬੈਰੀਅਰ ਦੇ ਉੱਤੇ ਜਿੱਥੇ ਕਿਸਾਨਾਂ ਨੇ ਮੋਰਚੇ ਗੱਡੇ ਹੋਏ ਨੇ। ਚੌਥੇ ਗੇੜ ਦੀ ਮੀਟਿੰਗ ਦੇ ਵਿੱਚ ਕੇਂਦਰ ਵੱਲੋਂ ਪ੍ਰਸਤਾਵ ਰੱਖਿਆ ਗਿਆ ਹੈ ਪੰਜ ਫਸਲਾਂ ਤੇ ਐਮਐਸਪੀ ਦੇਣ ਦਾ। ਗੱਲਬਾਤ ਵੀ ਕਰਾਂਗੇ, ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਦੇਖੋ, ਜਿਹੜਾ ਪ੍ਰਸਤਾਵ ਰੱਖਿਆ ਵਾ ਉਹ ਤਾਂ ਕਿਸਾਨਾਂ ਦੇ ਬਿਲਕੁਲ ਉਲਟ ਕਹਿ ਲਈਏ। ਜਿਹੜੇ ਤਿੰਨ ਖੇਤੀ ਕਾਨੂੰਨ ਅਸੀਂ ਰੱਦ ਕਰਾ ਕੇ ਆਏ, ਇੱਕ ਕਾਨੂੰਨ ਦਾ ਹਿੱਸਾ ਇਹ ਪੰਜ ਕੰਟਰੈਕਟ ਖੇਤੀ ਜਾਂ ਕੰਟਰੈਕਟ ਖਰੀਦ ਦੀ ਗੱਲ ਕਰਦੇ ਆਪਾਂ, ਜਿਹੜੀ 5 ਸਾਲ ਦੀ ਗੱਲ ਕਰਦੇ ਨੇ, ਉਹ ਤਾਂ ਤਿੰਨ ਖੇਤੀ ਕਾਨੂੰਨਾਂ ਨੂੰ ਲਾਗੂ ਕਰਨ ਵਾਲੀ ਗੱਲ ਹੋ ਗਈ। ਇਹ ਤਾਂ ਪ੍ਰਸਤਾਵ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਇਹਦਾ ਨਿਖੇਧੀ ਕਰੀ ਆ, ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈਗਾ। ਨਾਲੇ ਅਸੀਂ ਫਸਲ ਜਿਹੜੀ ਗੱਲ ਕਰਦੇ ਹਾਂ, ਉਹ 23 ਫਸਲਾਂ ਤੇ ਐਮਐਸਪੀ ਦੀ ਗੱਲ ਕਰਦੇ ਹਾਂ, ਸਮੂਹ ਭਾਰਤ ਨੂੰ ਗੱਲ ਕਰਦੇ ਹਾਂ ਵੀ 23 ਫਸਲਾਂ ਤੇ ਸਮੂਹ ਭਾਰਤ ਜਿਹੜਾ ਦੇ ਕਿਸਾਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਆ, ਪਰ ਉਹ ਪੰਜਾਬ ਤੇ ਲਿਆਏ ਔਰ ਲੈ ਵੀ ਉਹ ਪੰਜ ਫਸਲਾਂ ਤੇ ਆਏ। ਹਾਲਾਂਕਿ ਉਹ ਪੰਜ ਫਸਲਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਬਹੁਤ ਘੱਟ ਹੁੰਦੀਆਂ ਨੇ। ਅਸੀਂ ਇਹ ਪ੍ਰਸਤਾਵ ਨਾਲ ਬਿਲਕੁਲ ਵੀ ਇਹਦੀ ਨਿਖੇਧੀ ਕਰਦੇ ਹਾਂ, ਅਸੀਂ ਖੁਸ਼ ਨਹੀਂ ਹਾਂ। ਇਹ ਤਾਂ ਸਿਰਫ ਸਾਡੇ ਬਿਲਕੁਲ ਉਲਟਾ ਜਿਹੜਾ ਪ੍ਰਸਤਾਵ ਆ ਇਹ।
ਜੇਕਰ ਗੱਲ ਕਰੀਏ ਆਪਾਂ ਸ਼ੰਭੂ ਬੈਰੀਅਰ ਦੀ ਗੱਲ ਕਰੀਏ, ਇਸ ਵਾਰ ਪੂਰੀ ਤਿਆਰੀ ਆ, ਕਿਵੇਂ ਕੂਚ ਕਰੋਗੇ, ਕਿੰਨਾ ਨੁਕਸਾਨ ਹੋ, ਕਿਵੇਂ ਦੇਖਦੇ ਹੋ ਉੱਥੇ ਵੀ?
ਦੇਖੋ, ਉੱਥੇ ਜਿਹੜਾ ਨਾਨ ਪੋਲੀਟੀਕਲ ਐਸਕੇਐਮ ਕੰਮ ਕਰ ਰਿਹਾ, ਉਹ ਉਹਦੀ ਅਗਵਾਈ ਕਰ ਰਿਹਾ। ਉਹ ਦੇਖਣਗੇ ਵੀ ਕਿਵੇਂ ਅਸੀਂ ਅੱਗੇ ਵਧਣਾ ਜਾਂ ਉਰੇ ਬੈਠਣਾ, ਉਹ ਉਹਨਾਂ ਦਾ। ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬੀਜੇਪੀ ਦੇ ਘਰਾਂ ਦੇ ਅੱਗੇ ਰੋਸ ਧਰਨੇ ਦੇਣੇ ਨੇ 20, 21, 22। ਉਹ ਜਿਹੜਾ ਸੱਦਾ ਹੈ ਐਸਕੇਐਮ ਦਾ, ਉਹਦੇ ਲਾਗੂ ਕਰਨ ਲਈ ਅਸੀਂ ਇੱਥੇ ਅੱਜ ਦੀਦਾਰ ਸਿੰਘ ਭੱਟੀ ਨੇ ਜੋ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਘਰ ਅੱਗੇ ਧਰਨਾ ਦੇ ਰਹੇ ਹਾਂ।
ਐਸਕੇਐਮ ਨਾਨ ਪੋਲੀਟੀਕਲ ਦੀ ਗੱਲ ਕੀਤੀ ਆ, ਕਿਸਾਨਾਂ ਦੀ ਜਿਹੜੀ ਮੰਗ ਆ ਉਹ ਸਾਂਝੀ ਹੈਗੀ ਆ, ਕਿਉਂ ਪੰਜ ਜਥੇਬੰਦੀਆਂ ਗਈਆਂ? ਕਿਉਂ ਤੁਸੀਂ ਕੋਈ ਕਿਸਾਨਾਂ ਦੇ ਮਨਾਂ ਦੇ ਵਿੱਚ ਫਰਕ ਆ? 32 ਕਿਉਂ ਨਹੀਂ ਗਈਆਂ ਹੈਗੀਆਂ?
ਦੇਖੋ, ਇਹ ਮੈਂ ਗੱਲ ਸਾਫ਼ ਕਰਨੀ ਚਾਹੁੰਦਾ, ਮੈਂ ਉਸ ਦਿਨ ਦੀ ਗੱਲ ਸਾਫ਼ ਨਹੀਂ ਕਰੀ, ਅੱਜ ਤੁਸੀਂ ਬਹੁਤ ਵਧੀਆ ਸਵਾਲ ਕਰਿਆ ਹੈ। ਉਹ ਕਾਹਤੇ ਪੰਜ ਗਏ ਜਾਂ ਸੰਯੁਕਤ ਕਿਸਾਨ ਮੋਰਚਾ ਕਿਉਂ ਨਹੀਂ ਗਿਆ? ਦੇਖੋ, ਸੰਯੁਕਤ ਕਿਸਾਨ ਮੋਰਚੇ ਦੇ ਵਿੱਚ 450 ਕਿਸਾਨ ਜਥੇਬੰਦੀ ਕੰਮ ਕਰਦੀ ਆ, ਜਿਹਦੇ ਵਿੱਚ ਸਭ ਤੋਂ ਵੱਡੀ ਧਿਰ ਉਗਰਾਹਾਂ ਸਾਹਿਬ ਦੀ ਆ, ਰਾਜੇਵਾਲ ਸਾਹਿਬ ਨੇ, ਜਾਂ 28 ਜਥੇਬੰਦੀਆਂ ਕਹਿ ਲਈਏ ਜਿਹੜੀਆਂ ਭਾਰਤ ਦੇ ਆਪਣੀਆਂ ਪੰਜਾਬ ਦੇ ਵਿੱਚ ਨੇ, ਬਾਹਰ ਦੀਆਂ ਜਥੇਬੰਦੀਆਂ ਆਪਾਂ ਕਹਿ ਲਈਏ, ਆਪਣੇ ਟਿਕੈਤ ਸਾਹਿਬ ਨੇ। 450 ਜਥੇਬੰਦੀ ਕਿਸਾਨਾਂ ਦੀ ਆ, 350 ਜਥੇਬੰਦੀ ਦੇ ਲਗਭਗ ਟ੍ਰੇਡ ਯੂਨੀਅਨ ਨੇ, 700 ਦੇ ਲਗਭਗ ਕਿਸਾਨ ਜਥੇਬੰਦੀਆਂ ਕੰਮ ਕਰਦੀਆਂ ਨੇ, ਜਿਹੜੀਆਂ ਕੇਂਦਰ ਦੀ ਮੋਦੀ ਹਕੂਮਤ ਦੀ ਜਿਹੜੀਆਂ ਨੀਤੀਆਂ ਦਾ ਵਿਰੋਧ ਕਰਦੇ ਨੇ ਉਹ। ਪਰ ਇਹ ਚਾਰ ਕਿਸਾਨ, ਜਿਹਦੇ ਵਿੱਚ ਸੁਰਜੀਤ ਫੂਲ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਅਤੇ ਲੌਂਗੋਵਾਲ ਸਾਹਿਬ ਜਾਂ ਇਹਨਾਂ ਨਾਲ ਹੋਰ ਵੀ ਦੋ ਤਿੰਨ ਜਥੇਬੰਦੀਆਂ ਜਿਹੜੀਆਂ ਛੋਟੀਆਂ ਨੇ, ਉਹ ਕੰਮ ਕਰਦੀਆਂ ਨੇ। ਇਹਨਾਂ ਦਾ ਨਿੱਜੀ ਫੈਸਲਾ ਜਿਹੜਾ ਦਿੱਲੀ ਕੂਚ ਦੀ ਗੱਲ ਕਰਕੇ ਗਏ ਨੇ। ਇਹਨਾਂ ਨੇ ਐਸਕੇਐਮ ਨਾਲ ਕੋਈ ਵੀ ਜਿਹੜਾ ਰਾਬਤਾ ਨਹੀਂ ਕਾਇਮ ਕੀਤਾ। ਹਾਲਾਂਕਿ ਐਸਕੇਐਮ ਨੇ ਰਾਬਤਾ ਕਰਿਆ ਇਹਨਾਂ ਨਾਲ, ਦੋ ਕਮੇਟੀਆਂ ਬਣਾਈਆਂ ਗਈਆਂ, ਇੱਕ ਪੰਧੇਰ ਸਾਹਿਬ ਨਾਲ ਗੱਲ ਕਰਨ ਵਾਸਤੇ, ਇੱਕ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ। ਉੱਥੇ ਗੱਲ ਨਹੀਂ ਬਣੀ, ਡੱਲੇਵਾਲ ਸਾਹਿਬ ਨੇ ਜਵਾਬ ਦਿੱਤਾ ਵੀ ਮੈਂ ਐਸਕੇਐਮ 'ਚ ਕੰਮ ਨਹੀਂ ਕਰਨਾ, ਮੈਂ ਆਪਣਾ ਵੱਖਰਾ ਕੰਮ ਕਰੂੰਗਾ। ਇਹਨਾਂ ਨੇ ਵੱਖਰਾ ਪ੍ਰੋਗਰਾਮ ਦਿੱਤਾ। ਹਾਂ, ਹਰੇਕ ਜਥੇਬੰਦੀ ਨੂੰ ਆਪਣਾ ਅਧਿਕਾਰ ਆ, ਉਹ ਵੱਖਰਾ ਲੜ ਸਕਦੀ ਆ। ਡੱਲੇਵਾਲ ਸਾਹਿਬ ਨੂੰ ਵੀ ਅਧਿਕਾਰ ਆ।
ਜਥੇਬੰਦੀ ਦੀ ਗੱਲ ਨਹੀਂ ਕਰਦੇ ਆਪਾਂ, ਜਥੇਬੰਦੀ ਠੀਕ ਆ ਚਲੇ ਗਈ, ਜਿਹੜੇ ਤੁਹਾਡੇ ਨਾਲ ਗਏ ਨੇ ਜਮਹੂਰੀਅਤ ਲੋਕ ਗਏ ਨੇ, ਕਿੱਡਾ ਨੁਕਸਾਨ ਹੋਊਗਾ ਜੇਕਰ ਅੱਗੇ ਜਾਂਦੇ ਨੇ ਤੇ ਉਹ ਵੀ ਅੱਗੇ, ਕਿਉਂਕਿ ਉਹ ਗੋਲੇ ਵਰਾਏ ਜਾ ਰਹੇ ਨੇ, ਪਲਾਸਟਿਕ ਦੀਆਂ ਗੋਲੀਆਂ, ਕਈ ਨੌਜਵਾਨ ਵੀ ਜ਼ਖਮੀ ਹੋਏ ਨੇ। ਇਹ ਇੱਕ ਸਾਂਝਾ ਮੋਰਚਾ ਹੋਇਆ ਜਾਂ ਕਈ ਜਥੇਬੰਦੀ ਕਹਿੰਦੇ ਨੇ, ਆਗੂ ਵੀ ਕਹਿ ਰਹੇ ਨੇ ਕਿ ਅਸੀਂ ਤਾਂ ਬੁਲਾਏ ਬਿਨ ਵਿਆਹ ਤੇ ਵਿਆਹ ਨਹੀਂ ਜਾਂਦੇ ਹੈਗੇ।
ਨਹੀਂ, ਵਿਆਹ ਵਾਲੀ ਗੱਲ ਤਾਂ ਨਾ ਕਹੀਏ ਆਪਾਂ, ਵਿਆਹ ਵਾਲੀ ਗੱਲ ਦੇਖੋ, ਵਿਆਹ ਵਾਲੀ ਗੱਲ ਤੋਂ ਮੈਂ ਜੇ ਸੁਣੀ ਆ, ਰੁੱਦੂ ਸਿੰਘ ਮਾਨਸਾ ਨੇ ਕਹੀ ਆ ਗੱਲ ਇਹ ਵੀ ਬਿਨਾਂ ਬੁਲਾਏ ਵਿਆਹ 'ਚ ਨਹੀਂ ਜਾਂਦਾ।
ਆਗੂਆਂ ਨੇ ਕਿਹਾ ਨਾ, ਕਈ ਆਗੂਆਂ ਨੇ।
ਵਿਆਹ ਦੀ ਨਾ ਗੱਲ ਕਰੀਏ, ਪਰ ਇੱਕ ਰਣਨੀਤੀ ਤਾਂ ਤਿਆਰ ਕਰੀ ਜਾਂਦੀ ਆ ਨਾ। ਜਦੋਂ ਅਸੀਂ ਕੋਈ ਅੰਦੋਲਨ ਤੇ ਲੜਦੇ ਆ, ਜਿਵੇਂ ਪਹਿਲਾਂ ਅੰਦੋਲਨ 2020 ਦੇ ਵਿੱਚ ਲੜਿਆ, ਅਸੀਂ ਸਮੂਹ ਵਰਗ ਨੂੰ ਨਾਲ ਲਿਆ, ਕਿਸਾਨਾਂ ਨੂੰ ਨਾਲ ਲਿਆ, ਮਜ਼ਦੂਰਾਂ ਨੂੰ ਨਾਲ ਲਿਆ, ਟ੍ਰੇਡ ਯੂਨੀਅਨ ਨੂੰ ਨਾਲ ਲਿਆ, ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਸਾਡੇ ਨਾਲ ਲੱਗੀਆਂ। ਕੋਈ ਜਦੋਂ ਆਪਾਂ ਲੜਾਈ ਲੜਦੇ ਹਾਂ ਸਰਕਾਰ ਨਾਲ, ਕੋਈ ਅੰਦੋਲਨ ਤਿਆਰ ਕਰਦੇ ਹਾਂ, ਉਹਦੀ ਕੋਈ ਰੂਪਰੇਖਾ ਤਾਂ ਤਿਆਰ ਕਰਦੇ ਹਾਂ ਨਾ। ਰੂਪਰੇਖਾ ਤਾਂ ਤਿਆਰ ਹੀ ਨਹੀਂ ਕਰੀ ਗਈ, ਕੋਈ ਰਣਨੀਤੀ ਤਾਂ ਬਣਾਈ ਓ ਨਹੀਂ ਗਈ। ਰਣਨੀਤੀ ਤਾਂ ਬਣਾਉਣੀ ਪਊਗੀ ਨਾ। ਅਸੀਂ
ਰੂਪ ਰੇਖਾ ਦੀ ਗੱਲ ਕਰਦੇ, ਨਹੀਂ ਤਿਆਰ ਹੋਈ ਤਾਂ ਨੁਕਸਾਨ ਹੋਊਗਾ ਵੱਡਾ ਜੇਕਰ ਕਿਸਾਨ ਕ੍ਰਾਸ ਕਰਦੇ ਨੇ ਸ਼ੰਭੂ ਬੈਰੀਅਰ ਨੂੰ।
ਦੇਖੋ, ਮੇਰੇ ਖਿਆਲ ਨਾਲ ਵੀ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਆ, ਉਹਦੀ ਜਿਹੜੀ ਘਾਲ ਆ, ਉਹ ਸੋਚਣਗੇ ਵੀ ਅੱਗੇ ਵਧਣਾ ਜਾਂ ਨਹੀਂ ਵਧਣਾ, ਇੱਥੇ ਬੈਠਣਾ। ਪਰ ਜਿਹੜੀ ਕੇਂਦਰ ਦੀ ਮੋਦੀ
ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਉਹਨਾਂ ਦੇ ਸਮਰਥਨ 'ਚ ਆ ਤੇ ਕਿਸਾਨ ਨੇ ਸਾਡੇ ਭਰਾ ਨੇ, ਮੰਗਾਂ ਨੇ ਜਿਹੜੀਆਂ ਸਾਡੀਆਂ ਉਹ ਬਿਲਕੁਲ ਇੱਕੋ ਨੇ। ਜਾਂ ਐਮਐਸਪੀ ਦੀ ਗੱਲ ਕਰਦੇ ਆ,
ਤੋੜਿਆ ਜਾਂਦਾ ਤਾਂ ਜਾਓਗੇ ਉੱਥੇ?
ਨਹੀਂ ਜਾਵਾਂਗੇ, ਨਾਲ ਖੜੇ ਆ ਉਹਨਾਂ ਦੇ।
ਕਿਸਾਨ ਨਾਲ ਖੜੇ ਨੇ, ਕਿਹਾ ਕਿ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਨਾਲ ਉਹ ਡਟ ਕੇ ਖੜਨਗੇ। ਤੇ ਨੌਜਵਾਨ ਨੇ, ਹਾਂਜੀ, ਨੌਜਵਾਨਾਂ ਦਾ ਜਿਹੜਾ ਵੱਡਾ ਰੋਲ ਰਿਹਾ ਪਿਛਲੀ ਵਾਰ ਸੰਘਰਸ਼ ਦਿੱਲੀ ਦੀਆਂ ਬਰੂਹਾਂ ਤੇ, ਇਸ ਵਾਰ ਕਿਵੇਂ ਦੇਖਦੇ ਹੋ ਕਿ ਕ੍ਰਾਸ ਹੋਊਗਾ, ਕਿਵੇਂ ਦੇਖਦੇ ਹੋ ਸ਼ੰਭੂ ਬੈਰੀਅਰ ਤੋੜਿਆ ਜਾਊਗਾ?
ਦੇਖੋ, ਸਰਕਾਰ ਦੀ ਬਹੁਤ ਬੜੀ ਤਿਆਰੀ ਆ।
ਜੇ ਇਸ ਹਜੇ ਤੱਕ ਵੀ ਕੋਈ ਉਹ ਬਾਰਡਰ ਨਹੀਂ ਟੁੱਟਿਆ, ਇਹਦਾ ਮਤਲਬ ਇਹ ਨਹੀਂ ਵੀ ਸਾਡੇ ਨੌਜਵਾਨਾਂ ਦੀ ਕਮੀ ਆ, ਉਹਨਾਂ ਦੇ ਜੋਸ਼ ਦੀ ਕਮੀ ਆ। ਉਹ ਪਿਛਲੀ ਵਾਰ ਨਾਲੋਂ ਬਹੁਤ ਚੰਗੀ ਤਰੀਕੇ ਨਾਲ ਜੂਝ ਰਹੇ ਨੇ, ਪਰ ਸਰਕਾਰ ਇਹ ਤਿਆਰੀ ਕਰ ਚੁੱਕੀ ਹੈ। ਜਿਹੜੇ ਗੱਲ ਆ ਵੀ ਪਿਛਲੀ ਵਾਰ ਤਾਂ ਅੱਥਰੂ ਗੈਸ ਤੇ ਪਾਣੀ ਦੀਆਂ ਬੁਛਾਰਾਂ ਤੀਆਂ, ਪਰ ਇਸ ਵਾਰ ਉਹ ਸ਼ਰਲੇ ਵਾਲੇ ਗੋਲੇ ਨੇ ਜਿਹੜੇ ਭੀੜ ਪਰ ਸਿੱਟੇ ਜਾਂਦੇ ਆ, ਦਰਨਾਲੀ ਵਾਂਗ ਲੋਕਾਂ ਦੇ ਸਰੀਰ 'ਚ ਸ਼ਰਲੇ ਖੁੱਭ ਜਾਂਦੇ ਨੇ। ਪੱਕੀਆਂ ਗੋਲੀਆਂ, SLR ਦੀਆਂ ਗੋਲੀਆਂ ਵੀ ਚੱਲਦੀਆਂ ਨੇ। ਇਹੋ ਜਿਹੀਆਂ ਧਾਰਨਾ ਨੇ ਜਿਵੇਂ ਕਿ ਪਿੰਡ ਮਰਦਾਂਪੁਰ ਦਾ 17 ਸਾਲ ਦਾ ਨੌਜਵਾਨ ਜਸਕਰਨ ਸਿੰਘ, ਜਿਹੜਾ ਕਿ ਉਸ ਤੋਂ ਲਗਭਗ 1 ਕਿਲੋਮੀਟਰ ਦੂਰ ਤਾਂ ਜਿਹਦੀ ਬਾਂਹ 'ਚ ਉਹ ਗੋਲੀ ਲੰਘੀ ਆ, ਰਾਜਪੁਰੇ ਹਸਪਤਾਲ 'ਚ ਜੇਰੇ ਇਲਾਜ ਆ। ਤੇ ਇਹ ਤਾਂ ਹੁਣ ਇਹ ਆ ਵੀ ਸਰਕਾਰ ਨਾਲ ਇੱਕ ਪਾਸੇ ਉਹ SKM non political ਦੀ ਗੱਲ ਚੱਲ ਰਹੀ ਆ ਤੇ ਇੱਕ ਪਾਸੇ ਨੌਜਵਾਨ ਉਤੇਜਿਤ ਹੋ ਰਹੇ ਨੇ, ਤੇ ਇਹ ਚੀਜ਼ਾਂ ਤਾਂ ਚੱਲ।
ਜਿਹੜੇ ਨੌਜਵਾਨ ਉਤੇਜਿਤ ਹੋ ਰਹੇ ਨੇ, ਉਹ ਕਹਿੰਦੇ ਕਿ ਅਸੀਂ ਘਰੋਂ ਅਰਦਾਸ ਕਰਕੇ ਤੁਰੇ ਆ ਕਿ ਅਸੀਂ ਨਾ ਤਾਂ ਸਾਨੂੰ ਪੁੱਛਿਆ ਜਾ ਰਿਹਾ ਪੰਧੇਰ ਗਰੁੱਪ ਵੱਲੋਂ ਜਾਂ ਡੱਲੇਵਾਲ ਵੱਲੋਂ ਨਹੀਂ ਪੁੱਛਿਆ ਜਾ ਰਿਹਾ, ਅਸੀਂ ਤਾਂ ਜੇਕਰ ਇਹਨਾਂ ਨੇ ਨਾ ਕੋਈ ਫੈਸਲਾ ਲਿਆ ਤਾਂ ਅਸੀਂ ਤਾਂ ਬੈਰੀਕੇਡਰ ਤੋੜ ਕੇ ਦਿੱਲੀ ਦੀਆਂ ਬਰੂਹਾਂ ਤੇ ਜਾਵਾਂਗੇ।
ਨੌਜਵਾਨਾਂ ਨੂੰ ਥੋੜ੍ਹਾ ਜਾਬਤੇ 'ਚ ਤੇ ਠਰਮੇ ਨਾਲ ਸੋਚਣਾ ਚਾਹੀਦਾ, ਕਿਉਂਕਿ ਨੌਜਵਾਨ ਤਾਕਤ ਵੀ ਹੁੰਦੇ ਨੇ। ਜੇ ਉਹ ਕਿਸੇ ਦੀ ਅਗਵਾਈ ਮੰਨ ਲੈਣ, ਇਹ ਤੋਂ ਬੜੀ ਮਤਲਬ ਵੀ ਕੋਈ ਤਾਕਤ ਨਹੀਂ ਹੁੰਦੀ ਜਿਹੜੀ ਸਾਹਮਣੇ ਟੱਕਰ ਸਕੇ, ਕਿਉਂਕਿ ਉਤੇਜਨਾ ਕਿਤੇ ਨਾ ਕਿਤੇ ਗਲਤ ਫੈਸਲੇ ਦਾ ਕਾਰਨ ਬਣਦੀ ਆ। ਇੱਕ ਪਾਸੇ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਨੇ, ਠੀਕ ਆ, ਜੇ ਡੱਲੇਵਾਲ ਸਾਹਿਬ ਨੂੰ ਨਹੀਂ ਉਹ ਨਾਨ ਪੋਲੀਟੀਕਲ SKM ਨੂੰ ਉਹ ਚੀਜ਼ਾਂ ਮਨਜ਼ੂਰ ਨਾ ਹੋਈਆਂ ਤਾਂ ਉਹਨਾਂ ਨੇ ਆਪ ਹੀ ਐਲਾਨ ਕਰ ਦੇਣਾ। ਥੋੜ੍ਹਾ ਸਮਾਂ ਤਾਂ ਦੇਣਾ ਬਣਦਾ, ਕਿਉਂਕਿ ਉਤੇਜਨਾ ਕਿਤੇ ਨਾ ਕਿਤੇ ਗਲਤ ਫੈਸਲੇ ਦਾ ਕਾਰਨ ਬਣ ਜਾਂਦੀ ਆ। ਤੇ
ਉਤੇਜਨਾ ਕਿਸੇ ਨਾ ਕਿਸੇ ਗਲਤ ਫੈਸਲੇ ਦਾ ਕਰਾਰ ਬਣਦੇ। ਇਹ ਨੌਜਵਾਨਾਂ ਦਾ ਕਹਿਣਾ, ਨੌਜਵਾਨ ਆਗੂ ਸੀ, ਇਹਨਾਂ ਨੇ ਕਿਹਾ ਕਿ SKM non political ਵੱਲੋਂ ਜਿਹੜਾ ਕਿ ਉੱਥੇ ਕਿਸਾਨਾਂ ਨੂੰ ਅਤੇ ਨੌਜਵਾਨਾਂ ਨੂੰ ਅਪੀਲ ਕਰਨੀ ਚਾਹੀਦੀ ਹੈ, ਕਿਉਂਕਿ ਸ਼ਾਂਤਮਈ ਢੰਗ ਨਾਲ ਇਹ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਦਿੱਲੀ ਵੱਲ ਕੂਚ ਕਰਨਾ, ਅੱਜ ਜਿਹੜਾ ਫੈਸਲਾ ਲਿਆ ਗਿਆ ਕਿ 21 ਤਰੀਕ ਨੂੰ 11 ਵਜੇ ਕੂਚ ਕਰ ਦਿੱਤਾ ਜਾਊਗਾ?
ਦੇਖੋ ਜੀ, ਜੋ ਵਾਰਲਾਵਤਾ ਚੱਲੀ ਹੈ ਸਰਕਾਰ ਨਾਲ, ਉਹ ਲੀਡਰਾਂ ਨੇ ਉਹਨੂੰ ਮਤਲਬ ਮੰਨਿਆ ਨਹੀਂ ਕਿ ਇਹ ਸਹੀ ਨਹੀਂ ਹੈਗਾ। ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ 'ਤੇ ਸਰਕਾਰ ਖਰੀ ਨਹੀਂ ਉਤਰ ਰਹੀ, ਅਤੇ ਉਹਨਾਂ ਨੇ ਫਿਲਹਾਲ ਇਹੀ ਐਲਾਨ ਕੀਤਾ ਕਿ 21 ਤਰੀਕ ਨੂੰ ਅਸੀਂ ਦਿੱਲੀ ਜਾਵਾਂਗੇ।
MSP ਦੇ ਦਿੱਤੀ, 5 ਸਾਲ ਦਾ ਐਗਰੀਮੈਂਟ ਕਰਨ ਨੂੰ ਤਿਆਰ ਆ ਸਰਕਾਰ, ਹੋਰ ਕੀ ਚਾਹੀਦਾ?
ਹਾਲੇ ਲਿਖਤੀ ਤਾਂ ਕੋਈ ਰੂਪ 'ਚ ਨਹੀਂ ਆਇਆ ਇਹ ਨਾ।
ਨਹੀਂ, ਗੱਲ ਸੁਣੋ, ਉਹ ਤਾਂ ਕੰਡਕਟ ਵੇਜ ਤੇ ਦੇ ਰਹੇ ਨੇ। ਉਹ ਵੀਰ ਜੀ, ਕੰਡਕਟ ਵੇਜ ਤੇ ਅਸੀਂ ਨਹੀਂ ਖੇਤੀ ਕਰਨੀ, ਸਾਨੂੰ ਲੋੜ ਨਹੀਂ ਕੰਡਕਟ ਵੇਜ ਦੀ। ਸਾਡੇ ਨਾਲ ਸਿੱਧੀ MSP ਦੇਣ, ਅਸੀਂ ਸਹਿਮਤ ਹਾਂ।
ਕੰਡਕਟ ਬੇਸ ਦੀ ਗੱਲ ਕਰਦੇ, ਐਗਰੀਮੈਂਟ ਦੀ ਗੱਲ ਕਰਦੇ ਆਪਾਂ। ਇਹ ਐਗਰੀਮੈਂਟ ਉਹੀ ਨਹੀਂ ਜਿਹੜੇ ਦਿੱਲੀ ਤੁਸੀਂ ਗਏ ਸੀ ਬਰੂਹਾਂ ਦੇ ਉੱਤੇ, ਦਿੱਲੀ ਦੇ ਬਰੂਹਾਂ ਤੇ ਜਦੋਂ ਬੈਠੇ ਸੀ ਉਦੋਂ ਵੀ ਤੁਸੀਂ ਇਹਦੇ ਖਿਲਾਫ ਸੀ। ਐਗਰੀਮੈਂਟ ਕਰਨ ਦਾ ਸਰਕਾਰ ਤਾਂ ਪਹਿਲੇ ਲਾਗੂ ਕਰਨੀ ਸੀ ਕਿ ਵੱਡੇ ਘਰਾਣਿਆਂ ਨਾਲ ਐਗਰੀਮੈਂਟ ਕੀਤਾ ਜਾਵੇ, ਕਿਵੇਂ ਦੇਖਦੇ ਹੋ?
ਅਸੀਂ ਇਸ ਜਿਹੜਾ ਐਗਰੀਮੈਂਟ ਨੂੰ ਅਸੀਂ ਨਹੀਂ ਮੰਨਦੇ। ਅਸੀਂ ਤਾਂ ਸਿਰਫ ਜਿਵੇਂ ਸਰਕਾਰ ਪਹਿਲਾਂ ਖਰੀਦੀ ਸਾਡੀ ਦੋ ਫਸਲਾਂ ਖਰੀਦੀ, ਉੱਦਾਂ ਹੀ ਅਸੀਂ ਕਹਿੰਦੇ ਵੀ ਉਸ ਢੰਗ ਨਾਲ ਸਾਡੀਆਂ ਅਗਲੀਆਂ ਫਸਲਾਂ ਵੀ ਖਰੀਦੇ।
ਨਹੀਂ, ਜੇਕਰ ਆਪਾਂ ਗੱਲ ਕਰਦੇ ਹਾਂ ਸਾਰੀਆਂ ਫਸਲਾਂ ਦੇ MSP ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਦੇਸ਼ ਦੇ ਕਿਸਾਨਾਂ ਦੇ ਕਰਜ਼ ਤੇ ਲੀਕ ਮਾਰੀ ਜਾਵੇ, ਕਿਵੇਂ ਹੋਊਗਾ? ਆਪਣੀ ਆਰਥਿਕ ਵਿਵਸਥਾ ਦੇਸ਼ ਦੀ ਖਰਾਬ ਹੋ, ਕਿਵੇਂ ਦੇਖਦੇ?
ਨਹੀਂ, ਆਰਥਿਕ ਵਿਵਸਥਾ ਬਿਲਕੁਲ ਨਹੀਂ, ਸਾਡੀ ਆਰਥਿਕ ਵਿਵਸਥਾ ਬਹੁਤ ਵਧੀਆ। ਦੇਖੋ, ਲੀਡਰਾਂ ਨੇ ਵਿਗਾੜੀ ਵੀ ਆ ਤੇ ਪਾਰਟੀਆਂ ਨੇ ਵਿਗਾੜੀ ਵੀ ਆ। ਪਾਰਟੀਆਂ ਨੇ ਕਿੱਡੇ ਕਿੱਡੇ ਢਿੱਡ ਨੇ, ਆਪਣੇ ਆਪਣੇ ਅੱਡੇ ਅੱਡੇ ਜਾਇਦਾਦਾਂ ਬਣਾਈ ਨੇ, ਉਹ ਕਿੱਥੋਂ ਆਉਂਦੇ ਨੇ ਪੈਸੇ? ਕਿਸਾਨਾਂ ਵਾਸਤੇ ਪੈਸੇ ਮੁੱਕ ਗਏ।
ਜਿਹੜਾ ਦੇਸ਼ ਦਾ ਢਿੱਡ ਭਰਦੇ ਨੇ ਉਹਨਾਂ ਵਾਸਤੇ ਤੁਸੀਂ ਕਹਿੰਦੇ ਪੈਸੇ ਮੁੱਖ, ਅਰਥ ਵਿਵਸਥਾ ਸਹੀ ਨਹੀਂ, ਲੇਕਿਨ ਆਪਣੇ ਜਾਇਦਾਦਾਂ ਬਣਾਉਣ ਵਾਸਤੇ ਅਰਥ ਵਿਵਸਥਾ ਕਿੱਥੋਂ ਆ ਜਾਂਦੀ ਆ? ਉਹ ਵੀ ਤਾਂ ਅਰਥ ਵਿਵਸਥਾ ਇੰਡੀਆ ਦੀ, ਉਹ ਇੰਡੀਆ ਦੀ ਅਰਥ ਵਿਵਸਥਾ ਬਹੁਤ ਵਧੀਆ, ਸੋ ਦੂਜੇ ਦੇਸ਼ਾਂ ਨਾਲੋਂ ਚੰਗੀ ਆ, ਪਰ ਲੇਕਿਨ ਇਹਨਾਂ ਜਿਹੜੀਆਂ ਨੀਤੀਆਂ ਨੇ ਉਹ ਸਹੀ ਨਹੀਂ ਹੈਗੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਇੱਕ ਬੜੀ ਵਕਾਲਤ ਕੀਤੀ ਗਈ ਉੱਥੇ ਕਿਸਾਨਾਂ ਦੇ ਹੱਕ 'ਚ ਕਿ ਸਮਰਥਨ ਮੁੱਲ ਦਿੱਤੇ ਜਾਣ ਕਿਸਾਨਾਂ ਨੂੰ, ਕਿਵੇਂ ਦੇਖਦੇ ਹੋ?
ਨਹੀਂ, ਅਸੀਂ ਉਸ ਨੂੰ ਵਧੀਆ ਦੇਖਦੇ ਹਾਂ ਵੀ ਚਲੋ ਉਸਨੇ ਇਹ ਗੱਲ ਵਧੀਆ ਕਹੀ ਆ, ਅਸੀਂ ਉਹਦੇ ਨਾਲ ਸਮਰਥਨ ਸਾਡਾ ਜੇ ਦਊਗਾ ਤਾਂ ਅਸੀਂ ਉਹਦਾ ਵੀ ਸਮਰਥਨ ਕਰਾਂਗੇ। ਦੇਖੋ, ਚੰਗੇ ਕੰਮ ਦੀ ਸੋਲਾ ਕਰਾਂਗੇ, ਜਿਹੜਾ ਚੰਗਾ ਕਰੂਗਾ ਉਸ ਨੂੰ ਚੰਗਾ ਕਹਾਂਗੇ, ਮਾੜੇ ਨੂੰ ਮਾੜਾ ਕਹਾਂਗੇ। ਜਿਹੜਾ ਸਾਡੇ ਨਾਲ ਧੱਕਾ ਕਰੂ ਅਸੀਂ ਤਾਂ ਉਹਦੇ ਖਿਲਾਫ ਚੱਲਾਂਗੇ ਹੀ।
21 ਤਰੀਕ ਨੂੰ ਚੱਲ ਰਹੇ ਹੋ, ਫਿਰ ਜਾ ਰਹੇ ਹੋ ਚਾਲੇ ਬਾਰੇ ਦਿੱਲੀ ਨੂੰ?
21 ਤਰੀਕ ਨੂੰ, 21 ਤਰੀਕ ਵਾਲੀ ਜਿਹੜੀ ਗੱਲ ਆ, ਸਾਰੀਆਂ ਮਤਲਬ ਲੀਡਰ ਸਾਡੇ ਇਕੱਠੇ ਹੋ ਕੇ ਇੱਕ ਮੀਟਿੰਗ ਕਰਨਗੇ, ਉਹ ਤੋਂ ਬਾਅਦ ਜੋ ਸਾਨੂੰ ਪ੍ਰੋਗਰਾਮ ਦੇਣਗੇ ਅਸੀਂ ਉਸ ਹਿਸਾਬ ਨਾਲ ਚੱਲਾਂਗੇ।
ਇਕੱਠੇ ਹੋ ਕੇ 21 ਤਰੀਕ ਦੀ ਕਾਲ ਨੂੰ ਦੇ ਕੇ ਜਿਹੜੀ ਦਿੱਲੀ ਵੱਲ ਕੂਚ ਕਰਨ ਨੂੰ ਲੈ ਕੇ ਜਿਹੜਾ ਕਿ ਫੈਸਲਾ ਹੋਵੇਗਾ, ਉਸੇ ਹਿਸਾਬ ਨਾਲ ਹੀ ਕਿਸਾਨ ਜਥੇਬੰਦੀਆਂ ਫੈਸਲਾ ਲੱਗਿਆ। ਹਾਂਜੀ ਬਾਪੂ ਜੀ, ਕਿਵੇਂ ਹੋ, ਕਾਇਮ ਹੋ?
ਹਾਂਜੀ, ਕਾਇਮ ਆ ਜੀ, ਕਾਇਮ।
ਢਿੱਲੇ ਜਿਹੇ ਲੱਗਦੇ ਹੋ, ਬੋਲਦੇ ਤਾਂ ਠੰਡੇ ਜਿਹੇ ਹੋ।
ਨਹੀਂ, ਢਿੱਲੇ ਜੇ ਤਾਂ ਨਹੀਂ ਅਸੀਂ ਲੱਗਦੇ। ਕਿਸਾਨ ਦੇਖੋ, ਕਦੇ ਵੀ ਖਾਲਸਾ ਜਿਹੜਾ ਹੈ ਨਾ, ਦਸਵੇਂ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਖਾਲਸਾ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਿਹਾ। ਸਾਡੇ ਤੇ ਬਹੁਤ ਆਫਤਾਂ ਆਈਆਂ ਨੇ, ਝੱਲੀਆਂ ਨੇ, ਅਸੀਂ ਠਰੰਮੇ ਨਾਲ ਝੱਲਿਆ ਜਾਂਦਾ ਸਾਰਾ ਕੁਛ।
ਜੀ
ਪੰਜਵੇਂ ਪਾਤਸ਼ਾਹ ਨੇ ਸਾਨੂੰ ਸਮਝਾਇਆ, ਤੱਤੀਆਂ ਤਵੀਆਂ ਤੇ ਬੈਠ ਕੇ ਅਸੀਂ ਸੀ ਤੱਕ ਨਹੀਂ ਉਹਨਾਂ ਨੇ ਕੀਤੀ, ਸਾਨੂੰ ਸਮਝਾਇਆ ਵੀ ਕਿਵੇਂ ਅੰਦੋਲਨ ਲੜਨੇ ਨੇ ਤੁਸੀਂ, ਤੁਹਾਡੇ ਤੇ ਬੜੀਆਂ ਆਫਤਾਂ ਆਉਣੀਆਂ ਨੇ।
ਜੀ।
ਮਹਾਰਾਜ ਨੇ ਸਾਨੂੰ ਸਾਰਾ ਕੁਛ ਆਪਣੇ ਕਰਕੇ ਦਿਖਾਇਆ ਸਾਰਾ ਕੁਛ। ਤੇ ਸਾਡੇ ਜਿਹੜੇ ਲੀਡਰ ਨੇ, ਸਮਝਦਾਰ ਲੀਡਰ ਨੇ, ਉਹ ਵੀ ਇਸੇ ਪੱਖ ਤੇ ਨੇ। ਉਹ ਕਹਿੰਦੇ ਵੀ ਸ਼ਾਂਤਮਈ ਲੜਾਈ ਲੜਨੀ ਆ, ਪਹਿਲਾਂ ਵੀ ਲੜੀ ਆ, ਹੁਣ ਵੀ ਲੜਾਂਗੇ ਔਰ ਜਿੱਤਾਂਗੇ ਵੀ।
ਪਹਿਲਾਂ ਕੁਝ ਹੋਰ ਸੀ, ਹੁਣ ਹਰਿਆਣਾ ਸਰਕਾਰ ਵੱਲੋਂ ਬੜੇ ਪ੍ਰਬੰਧ ਕੀਤੇ ਗਏ ਨੇ, ਕਿਵੇਂ ਪਾਰ ਕਰੋਗੇ?
ਦੇਖੋ, ਸਰਕਾਰਾਂ ਸਰਕੂਰਾਂ ਕਰਦੀਆਂ ਹੀ ਹੁੰਦੀਆਂ ਨੇ। ਔਰੰਗਜ਼ੇਬ ਨੇ ਇੰਨਾ ਤਸ਼ੱਦਦ ਢਾਹਿਆ ਨਾ ਇਸ ਮੁਲਕ ਦੇ ਉੱਤੇ, ਅੱਜ ਉਹੀ ਮੋਦੀ ਹੋਣੀ ਔਰੰਗਜ਼ੇਬ ਵਾਲੀਆਂ ਗੱਲਾਂ ਵੀ ਯਾਦ ਕਰਦੇ ਨੇ, ਪਰ ਪੰਜਾਬ ਦੀ ਕੌਮ ਨੂੰ ਵੀ ਉਹਨਾਂ ਨੇ ਯਾਦ ਕੀਤਾ ਹੈ। ਹੁਣ ਜਦ ਅੰਦੋਲਨ ਹੁੰਦਾ ਨਾ, ਫਿਰ ਉਹ ਯਾਦ ਕਰਦੇ ਨੇ। ਉਹ ਕਹਿੰਦੇ ਵੀ ਨਹੀਂ, ਅਸੀਂ ਮੋਦੀ ਦਾ ਵੀ ਬਿਆਨ ਪੜ੍ਹਿਆ ਕਰੋ ਤੁਸੀਂ, ਉਹ ਵੀ ਕਹਿੰਦਾ ਹੈ ਵੀ ਮੈਂ ਦੋਖੀ ਨਹੀਂ ਹਾਂ ਕਿਸੇ ਦਾ। ਨੀਤੀਆਂ ਤੇ ਉਹਨਾਂ ਤੇ ਵੀ ਦਬਾਅ ਪਿਆ ਹੋਇਆ WTO ਦਾ, ਉਹਦੇ ਤਹਿਤ ਕਰ ਰਹੇ ਨੇ, ਪਰ ਉਹ ਵੀ ਉਹ ਦਿਖਾਉਣਾ ਚਾਹੁੰਦੇ।
ਨਹੀਂ, WTO ਦਾ ਨੇ, WTO ਦੀ ਤੁਸੀਂ ਗੱਲ ਕਰਦੇ ਹੋ, ਕਿਉਂ ਉਦੋਂ ਸਾਈਨ ਹੋਏ, ਕਿਉਂ ਅੱਜ ਉਹ ਡਰਦੇ ਨੇ?
ਸੁਣੋ ਮੇਰੀ ਗੱਲ ਸੁਣੋ, ਹਾਂ ਉਹ ਸੁਣੋ, ਮੈਂ ਦੱਸਦਾ ਤੁਹਾਨੂੰ WTO ਕਿਉਂ ਕੀਤਾ।
ਪਲੰਟੀ ਪਊਗੀ, ਪਲੰਟੀ ਪੈ ਲੈਣ।
ਸਾਡੇ ਜਿਹੜਾ ਮੁਲਕ ਸੀਗਾ, ਸਾਡੇ ਇਹ ਜਿਹੜੇ ਪੋਲੀਟੀਕਲ ਲੋਕ ਤੇ ਇਹਨਾਂ ਨੂੰ ਇੰਨੀ ਸਮਝ ਨਹੀਂ ਤੀ, ਤੇ ਇੱਕ ਅਰਥ ਸ਼ਾਸਤਰੀ ਸੀਗਾ ਮਨਮੋਹਨ ਸਿੰਘ, ਲੇਕਿਨ ਪੋਲੀਟੀਕਲ ਨਹੀਂ ਸੀਗਾ ਉਹ ਉਸ ਟਾਈਮ, ਅਰਥ ਸ਼ਾਸਤਰੀ ਹੈ ਤੀ।
ਜੀ ਜੀ ਜੀ
ਸਾਡੇ ਜਿਹੜੇ ਹਿੰਦੁਸਤਾਨ ਦੇ ਲੀਡਰਾਂ ਨੇ ਉਸ ਟਾਈਮ ਦੇ ਜਿਹੜੇ ਸੀਗੇ, ਉਹ ਪਾਰਟੀ ਨੇ ਇਹਨੂੰ ਵਰਤ ਕੇ ਉੱਥੇ ਪੈਸਾ ਲੈਣ
ਜੀ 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 ਜੀ।
ਵਾਸਤੇ ਇਹਦੇ ਉੱਤੇ ਸੰਧੀ ਕਰਤੀ ਵੀ ਸਾਨੂੰ ਫਾਇਦਾ ਹੋ ਜਾਊਗਾ, ਸਮਝਾਤਾ ਲੋਕਾਂ ਨੂੰ।
ਹੂੰ ਹੂੰ
ਉਹ ਸੰਧੀ ਨਰਸਿਮਹਾ ਰਾਓ ਨੇ ਕੀਤੀ ਸੀ ਉਸ ਟਾਈਮ। ਉਹਨੂੰ ਅੱਗੇ ਵਧਾਉਂਦੇ ਗਏ, ਵਧਾਉਂਦੇ ਗਏ, ਅੱਗੇ ਵੱਧਦੀ ਗਈ।
ਹੂੰ।
17 ਚ ਆ ਕੇ ਉਹ ਫਾਈਨਲ ਕਰਨੀ ਸੀਗੀ, ਲੇਕਿਨ ਉੱਥੇ ਵੀ ਸਾਡਾ ਦਬਾਅ ਪਿਆ। 17 ਦੇ ਵਿੱਚ ਰਾਜੇਵਾਲ ਜਥੇਬੰਦੀ ਨੇ ਇਕੱਲੀ ਨੇ ਜਾ ਕੇ ਦਿੱਲੀ 'ਚ ਪ੍ਰੋਟੈਸਟ ਕੀਤਾ, ਮੀਟਿੰਗ ਹੋ ਰਹੀ ਸੀ, ਮੀਟਿੰਗ ਦੇ ਵਿੱਚ ਵਰਲਡ ਦੀ, ਉੱਥੇ ਇਹ ਮੋਦੀ ਨੇ ਬਿਆਨ ਦੇਣਾ ਸੀਗਾ, ਪਰ ਮੋਦੀ ਨੇ ਉੱਥੇ ਕਿਹਾ ਵੀ ਮੇਰੇ ਮੁਲਕ ਨੂੰ ਮੈਂ ਛੱਡ ਕੇ ਇਹ ਲਾਗੂ ਨਹੀਂ ਕਰ ਸਕਦਾ। ਇਹ ਵੀ ਕਿਹਾ ਉਹਨੇ, ਮੋਦੀ ਨੇ, ਉਹਨੇ ਅੱਗੇ ਅੱਗੇ ਪਾਤਾ। ਹੁਣ ਵੀ ਜਦ ਅਸੀਂ ਉਹਦੇ ਖਿਲਾਫ ਹਾਂ OWTO ਦੇ, ਤਾਂ ਸਾਡੀ ਸਰਕਾਰ ਸਾਡੇ ਖਿਲਾਫ ਨਹੀਂ ਜਾ ਸਕਦੀ, ਸਾਡੀ ਸਹਿਮਤੀ ਦੇ ਬਿਨਾਂ ਨਹੀਂ ਲਾਗੂ ਹੋ ਸਕਦੇ ਇਹ ਕਾਨੂੰਨ।
ਮੈਡਮ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਸਾਡੇ ਨਾਲ ਹਾਂ ਦਾ ਨਾਅਰਾ ਮਾਰਿਆ ਖੜੇ ਨੇ, ਫਿਰ ਦੂਜੇ ਪਾਸੇ ਤੁਸੀਂ ਪਾਸੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਖਿਲਾਫ।
ਮਾਰਿਆ ਉਹਨੇ, ਤਾਂ ਹੀ ਤਾਂ ਗੱਲਬਾਤ ਨੂੰ ਉਹ ਕਹਿ ਰਿਹਾ। ਨਾਅਰੇਬਾਜ਼ੀ ਤਾਂ ਕਰਦੇ ਆ, ਉਹ ਫੇਰ ਦਬਾਅ ਪਾ ਰਹੇ ਨੇ ਮੋਦੀ ਤੇ। ਜੇ ਅਸੀਂ ਨਾਅਰੇਬਾਜ਼ੀ ਨਹੀਂ ਕਰਾਂਗੇ, ਮੋਦੀ ਤਾਂ ਲਾਗੂ ਕਰ ਦਊਗਾ, ਉਹ ਕਰ ਨਹੀਂ ਸਕਦਾ। ਜੇ ਸਾਡਾ ਦਬਾਅ ਹੋਊਗਾ ਤਾਂ ਮੋਦੀ ਕੀ, ਕੋਈ ਵੀ ਸਰਕਾਰ ਹਿੰਦੁਸਤਾਨ ਦੀ ਸਾਡੇ ਖਿਲਾਫ ਕਾਨੂੰਨ ਨਹੀਂ ਬਣਾ ਸਕਦੀ।
MSP ਦੇਤੀ ਤੁਹਾਨੂੰ ਪੰਜ ਫਸਲਾਂ ਤੇ,
MSP ਨਹੀਂ, ਇਹ ਬਿਲਕੁਲ ਗਲਤ ਆ।
ਇਹ ਦਿੱਤੀ ਝੂਠ ਹੈ,
ਪ੍ਰਸਤਾਵ ਰੱਖਿਆ ਜਿਹੜਾ ਪੰਜ ਫਸਲਾਂ ਤੇ ਪ੍ਰਸਤਾਵ ਰੱਖਿਆ।
ਪ੍ਰਸਤਾਵ ਰੱਖਦੇ ਨੇ, ਜਦੋਂ ਉਹ ਸਾਡਾ ਪ੍ਰਸਤਾਵ ਸਾਨੂੰ ਮਨਜ਼ੂਰ ਹੋਊਗਾ ਅਸੀਂ ਹਾਂ ਕਰ ਦਾਂਗੇ।
ਕੰਡਕਟਰ ਹੈ।
ਜਦੇ ਸਾਨੂੰ ਨੌਲੇਜ ਆ ਪੂਰੀ, ਸਾਡਾ ਸਾਰੇ ਵਰਗ ਹੁਣ ਉਹ ਅਨਪੜ੍ਹ ਜੱਟ ਨਹੀਂ ਰਿਹਾ ਹੈ।
ਐਗਰੀਮੈਂਟ ਦੀ ਨੀਤੀ ਨੂੰ ਕਿਵੇਂ ਦੇਖਦੇ ਹੋ?
ਐਗਰੀਮੈਂਟ ਦੀ ਜਿਹੜੀ ਨੀਤੀ ਆ, ਦੇਖੋ ਫੋਰਨ ਦੇ ਵਿੱਚ ਸਾਰਿਆਂ 'ਚ ਕਰਕੇ ਦੇਖ ਲਈ, ਉਹ ਫੇਲ ਹੋ ਚੁੱਕੀ ਆ ਸਾਰਿਆਂ 'ਚ। ਇਹ ਉਹ ਫੇਲ ਹੋਇਆ ਵਾ ਮਾਡਲ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਨੇ, ਅਸੀਂ ਕਿਵੇਂ ਲਾਗੂ ਹੋਣ ਦੇ ਦਾਂਗੇ? ਸਾਨੂੰ ਨੌਲੇਜ ਆ ਇਹ ਚੀਜ਼ਾਂ ਦੀ ਸਾਰੀ।
ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਮੌਜਮ ਜ਼ਿਮੀਂਦਾਰ ਕੋਲੰਬੀਆ 'ਚ ਜਿਵੇਂ ਦਾਲ ਉੱਥੋਂ ਆ ਰਹੀ ਸੀ, ਜੇ ਕਿਸਾਨ ਬਦਲਾਅ ਕਰਨ ਪਾਣੀ ਦਾ ਪੱਧਰ ਵੀ ਬਚਾਇਆ ਜਾ ਸਕਦਾ ਤੇ ਕਿਸਾਨ ਹੋਰ ਖੁਸ਼ਹਾਲ ਹੋ ਸਕਦਾ, ਹਰੀ ਕ੍ਰਾਂਤੀ ਆ ਸਕਦੀ ਆ।
ਹਾਂ, ਉਹਦੀ ਗੱਲ ਇਹ ਆ, ਡਿਵਰਸੀਫਿਕੇਸ਼ਨ ਦਾ ਚੱਲਿਆ ਪ੍ਰੋਜੈਕਟ, ਸਰਕਾਰ ਨੇ ਚਲਾਇਆ, ਅਸੀਂ ਅਡਾਪਟ ਵੀ ਕੀਤਾ ਪੰਜਾਬ ਦੇ ਵਿੱਚ, ਮੂੰਗੀ ਦੀ ਫਸਲ ਵੀ ਬੀਜੀ, ਬਾਸਮਤੀ ਵੀ ਲਾਈ, ਲੇਕਿਨ ਸਰਕਾਰ ਇਹਨਾਂ ਪ੍ਰਾਈਵੇਟ ਕਾਰਪੋਰੇਟਾਂ ਦੇ ਦਬਾਅ 'ਚ ਆ ਕੇ, WTO ਦੀਆਂ ਨੀਤੀਆਂ 'ਚ ਆ ਕੇ, ਸਾਡਾ ਜਦੋਂ ਕਿਸਾਨ ਦੀ ਫਸਲ ਵਿਕਣੀ ਹੁੰਦੀ ਆ, ਉਹ ਭਾਅ ਡੇਗ ਦਿੰਦੀ ਆ।
ਹੂੰ ਹਾਂ ਹੂੰ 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 ਹੂੰ
ਸਾਡੇ ਨਾਲ ਹੋਈ ਆ, ਮੂੰਗੀ ਦੀ ਫਸਲ 8000 ਤੱਕ ਵਿਕਦੀ ਵਿਕਦੀ ਇੱਕਦਮ 4000 ਤੇ ਆ ਗਈ। ਮੋਗੇ ਦੀ ਮੰਡੀ ਦੇ ਵਿੱਚ ਤਹਿਲਕਾ ਮੱਚ ਗਿਆ, ਰੁਲੀ ਆ ਮੂੰਗੀ ਦੀ ਫਸਲ ਵੀ।
ਮੂੰਗੀ ਦੀ ਫਸਲ ਤੁਹਾਨੂੰ MSP Punjab ਸਰਕਾਰ ਦਿੱਤੀ ਸੀ?
ਕੌਣ ਕਹਿੰਦਾ?
ਕੌਣ ਕਹਿੰਦਾ ਦੱਸੋ?
ਨਹੀਂ, ਉਹਨਾਂ ਐਲਾਨ
ਕੌਣ ਕਹਿੰਦਾ?
ਕਿਸੇ ਨੇ
ਦੱਸੋ ਕੌਣ
ਕੀਤਾ ਸੀ ਕਿ ਦਿੱਤੀ ਮੂੰਗੀ ਦੀ
ਪੈਸਾ ਹੀ ਨਹੀਂ ਦਿੱਤਾ ਕਿਸੇ
ਕਹਿੰਦਾ ਹੈ?
ਲਾਗੂ
ਨੂੰ ਜੱਟ ਦੇ।
ਦੱਸੋ ਕਿਹੜੇ ਜੱਟ ਨੂੰ ਮਿਲੀ?
ਤੁਸੀਂ ਕਿਹੜੇ ਨੇ ਮਿਲੇ ਕਿੱਥੋਂ ਵੀ?
ਮਿਲੀ ਨਹੀਂ ਮੂੰਗੀ ਦੀ
ਨਾ, ਬਿਲਕੁਲ ਨਹੀਂ ਮਿਲੀ,
ਨਾ ਕਿਸੇ ਜੱਟ ਨੂੰ ਨਹੀਂ ਮਿਲੀ।
ਸਰਕਾਰ।
ਨਾ ਨਾ ਮਿਲੀ ਨਹੀਂ, ਝੂਠ ਆ ਇਹ, ਸਾਰਾ ਝੂਠ ਆ ਇਹ।
ਬਿਲਕੁਲ ਝੂਠ ਬੋਲੀ ਨੇ ਸਰਕਾਰ, ਬਿਲਕੁਲ ਝੂਠ ਬੋਲੀ ਆ। ਕਿਸੇ ਨੂੰ ਦੱਸਣ ਵੀ ਇੱਕ ਵੀ ਕੱਢਣ ਸਾਨੂੰ ਮਾਰਕੀਟ ਕਮੇਟੀ ਦਾ ਜੇ ਫਾਰਮ ਇੱਕ ਦਿਖਾ ਦੇਣ ਵੀ ਆ 8000 ਨੂੰ ਵਿਕੀ ਆ।
ਉਸ ਟਾਈਮ ਕਾਂਗਰਸ ਦੀ ਸਰਕਾਰ ਤੇ ਕੋਈ ਵੀ ਕਿਤੇ ਵੀ ਗਿਆ ਹੋਵੇ।
ਸਾਨੂੰ ਮਾਰਕੀਟ ਕਮੇਟੀ ਦਾ ਜੇ ਫਾਰਮ ਬਣਦੇ ਨਾ, ਉਹ ਜੇ ਫਾਰਮ ਦਿਖਾ ਦੇਵੇ ਗਵਰਨਮੈਂਟ ਵੀ ਆ ਜਿਹੜੀ 8000 ਨੂੰ ਵਿਕੀ ਆ।
ਅਸੀਂ ਅੰਕੜ
ਚੁਟਕੀਆਂ ਮਾਰ ਕੇ ਤਾਂ ਮੂੰਗੀ ਦੀ।
ਚੁਟਕੀਆਂ ਮਾਰ ਕੇ ਮੰਗੀ ਜਾਂਦਾ, ਚੁਟਕੀਆਂ ਮਾਰ ਕੇ ਝੂਠ ਬੋਲੇ।
ਨਹੀਂ ਨਹੀਂ, ਉਹ ਗੱਲਾਂ ਉਹ ਹੋਰ
ਉਹਨਾਂ ਨੂੰ ਤਾਂ ਨੌਲੇਜ ਹੀ ਨਹੀਂ, ਉਹ ਬਿਨਾਂ ਨੌਲੇਜ ਦੇ ਮਿਨਿਸਟਰ ਬਣੇ ਨੇ, ਉਹਨਾਂ ਨੂੰ ਕੋਈ ਨੌਲੇਜ ਨਹੀਂ ਵੀ ਕਿਵੇਂ ਚੱਲਣਾ ਦੇਸ਼, ਉਹ ਤਾਂ ਨਵੇਂ ਨੇ।
ਪਤਾ ਹੀ ਨਹੀਂ। ਦੇਖੋ, ਜਿਹੜੇ ਪੋਲੀਟੀਕਲ ਨੇ, ਪੋਲੀਟੀਕਲਾਂ ਨੇ ਤਾਂ ਆਪਣੇ ਝੂਠ ਨੂੰ ਸੱਚ ਬਣਾਉਣਾ ਹੁੰਦਾ, ਲੇਕਿਨ ਅਸੀਂ ਬਣਨ ਨਹੀਂ ਦਿੰਦੇ।
ਉਹ ਹੌਲੀ ਹੌਲੀ
ਸਾਨੂੰ ਪਤਾ ਹੈ ਸਾਡੇ ਨਾਲ ਜੋ ਹੇਰਾਫੇਰੀ ਹੁੰਦੀ ਹੈ, ਅਸੀਂ ਉਹ ਵੀ ਜਾਣਦੇ ਹਾਂ ਵੀ ਸਾਡੇ ਨਾਲ ਕਿਵੇਂ ਕਰਦੇ ਨੇ ਇਹ ਧੱਕਾ। ਹੁਣ ਕਿਸਾਨ ਵੀ ਪੜ੍ਹਿਆ ਲਿਖਿਆ, ਸਾਡੇ ਮੁੰਡਿਆਂ ਨੇ ਵੀ ਇਕਨੋਮਿਕਸ ਵੀ ਪੜ੍ਹੀ ਆ, ਐਡਵਾਂਸ ਹੋ ਗਿਆ, ਟੈਕਨੋਲੋਜੀ ਨਵੀਂ ਆ ਗਈ, ਮੋਬਾਈਲਾਂ 'ਚ ਸਾਰਾ ਕੁਝ ਜਾਣਦੇ ਆ।
ਨਾ ਕਿਸਾਨ ਵੀ ਐਡਵਾਂਸ ਹੋ ਗਿਆ ਹੁਣ।
ਫੋਰਨ ਦੀਆਂ ਜਿਹੜੀਆਂ ਇਹ ਨੀਤੀਆਂ ਨੇ, ਜਿਹੜੇ ਉੱਥੇ ਫੇਲ ਹੋਏ ਮਾਡਲ ਨੇ, ਉਹ ਸਾਡੇ ਤੇ ਲਾਗੂ ਹੁੰਦੇ ਨੇ। ਅਸੀਂ ਉਹ ਦੱਸਦੇ ਹਾਂ ਵੀ ਇਹ ਤਾਂ ਫੇਲ ਹੋ ਚੁੱਕੇ ਨੇ, ਅਸੀਂ ਨਹੀਂ ਇਹਨਾਂ ਨੂੰ ਮੰਨਦੇ ਹਾਂ।
ਸਰਕਾਰ ਕਿਸਾਨਾਂ ਦੇ ਮਨਾਂ ਦੇ ਵਿੱਚ ਰੋਸ ਆ, ਕਿਹਾ ਜਾ ਰਿਹਾ ਕਿ ਜਿਹੜੇ ਕਿ ਫੇਲ ਹੋਏ ਕਾਨੂੰਨ ਉਹਨਾਂ ਦੇ ਥੋਪੇ ਜਾ ਰਹੇ ਨੇ। ਹਾਂ, ਕੀ ਹਾਂਜੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਜਿਹੜੇ ਨਾ ਬਾਹਰੋਂ ਮਤਲਬ ਫੇਲ ਹੋਏ ਕਾਨੂੰਨ ਨੇ ਬਣੇ ਵਿਫਲੇ ਜਿਹੜੇ ਕਰੇ, ਉਹ ਸਾਡੇ ਤੇ ਥੋਪ ਰਹੀ ਆ ਧੱਕੇ ਨਾਲ ਗੌਰਮੈਂਟ, ਲੇਕਿਨ ਅਸੀਂ ਇਹ ਗੱਲ ਨਹੀਂ ਚੱਲਣ ਦੇਵਾਂਗੇ। ਅਸੀਂ ਆਪਣੀ ਤੌਰ ਤੇ MSP ਪੱਕੇ ਤੌਰ ਤੇ ਲੈਣੀ ਆ, ਨਾ ਕੋਈ ਕੰਡਕਟ ਵੇਸ ਕਰਨਾ, ਨਾ ਕੋਈ ਕੁਛ ਹੋਰ ਕਰਨਾ। ਅਸੀਂ ਕੋਈ ਕੰਡਕਟ ਵੇਸ ਨਹੀਂ ਕਰਨਾ, ਆਪਣੀ ਆਪਣੀ ਉਪਜ ਦਾ ਮੁੱਲ ਲੈਣਾ, ਸਮਰਥਨ ਮੁੱਲ ਪੂਰਾ ਲੈਣਾ, ਜਿਹੜਾ ਸਮਰਥਨ ਮੁੱਲ ਗੌਰਮੈਂਟ ਸ਼ਾਂਤਮਈ ਤਰੀਕੇ ਨਾਲ, ਕੋਈ ਅਸੀਂ ਕੋਈ ਉਹ ਨਹੀਂ ਕਰਨੀ, ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਦੇਸ਼ ਦਾ ਨੁਕਸਾਨ ਨਹੀਂ ਕਰਨਾ ਅਸੀਂ, ਪਰ ਲੇਕਿਨ ਅਸੀਂ ਆਪਣੀ ਮੰਗ ਮਨਾ ਕੇ ਹਟਾਂਗੇ ਸ਼ਾਂਤਮਈ ਢੰਗ ਨਾਲ।
ਅਸੀਂ ਆਪਣੀ ਉਪਜ ਦਾ ਮੁੱਲ ਲੈਣਾ ਹੈ, ਸ਼ਾਂਤਮਈ ਤਰੀਕੇ ਨਾਲ ਲੈਣਾ। ਅਸੀਂ ਕੋਈ ਇਹ ਦਿਖ ਵੀ ਰਿਹਾ, ਸਰਕਾਰ ਵੀ ਚਾਹੁੰਦੀ ਆ।
ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਆਪਣੀਆਂ ਜਿਹੜੀਆਂ ਕਿ ਜਾਇਜ਼ ਮੰਗਾਂ ਨੇ, ਸਮਰਥਨ ਮੁੱਲ ਨੇ, ਉਹ ਲੈ ਕੇ ਜਿਹੜਾ ਕਿ ਆਪਣੇ ਸੰਘਰਸ਼ ਨੂੰ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਉਹਨੂੰ ਖਤਮ ਕਰਨਗੇ ਤੇ ਉਹਨਾਂ ਸਰਕਾਰ ਨੂੰ ਇਹ ਅਪੀਲ ਆ ਕਿ ਉਹਨਾਂ ਦੀਆਂ ਜਾਇਜ਼ ਮੰਗਾਂ ਦਾ ਹੱਲ ਕੀਤਾ ਜਾਵੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੋਹਲੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।